ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ 'ਤੇ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਆ ਠੀਕ ਠਾਕ। ਤੇ ਮੈਂ ਕਰਨ ਡਈ ਆ ਸਾਫ ਸਫਾਈ ਡੇਲੀ ਰੂਟੀਨ ਵਾਲੀ, ਕਿਉਂਕਿ ਕੱਲ੍ਹ ਕਿਰਨ ਦਾ ਬਰਥਡੇ ਮਨਾਇਆ ਤੇ ਇਹ ਵਾਲੇ ਅੰਦਰ 'ਚ ਬੜੀ ਡਸਟ ਡਸਟ ਜਿਹੀ ਮੈਨੂੰ ਲੱਗਣ ਡਈ ਆ, ਤੇ ਮੈਂ ਸਾਰਾ ਇੱਕ ਵਾਰ ਪੂਰਾ ਕਲੀਨ, ਡੀਪ ਕਲੀਨ ਉਹ ਕਰ ਦੇਣਾ ਕਲੀਨ ਸਾਰਾ ਰੂਮ, ਤੇ ਉਸ ਤੋਂ ਬਾਅਦ ਫਿਰ ਹੋਰ ਕੋਈ ਕੰਮ ਕਰਦੇ ਆ। ਪਹਿਲਾਂ ਮੈਂ ਆਹ ਸਾਰੀਆਂ ਜਿਹੜੀਆਂ ਡੱਦੀਆਂ ਵਾ ਸਾਈਡ ਤੇ ਕਰ ਲੈਂਦੀ ਆ, ਫਿਰ ਇਹਨੂੰ ਝਾੜੂੰਗੀ। ਆਹ ਨਾ ਗੁਬਾਰੇ ਉੱਪਰੋਂ ਲੱਥ ਗਏ ਆ, ਫੇਰ ਲਵਾ ਦਾਂਗੇ ਤੇ ਫੇਰ ਬੜੇ ਪਿਆਰੇ ਲੱਗਣਗੇ ਉੱਤੇ ਲੱਗੇ। ਸਾਰੇ ਮੈਂ ਸਾਈਡ ਤੇ ਪਹਿਲਾਂ ਕਰ ਲੈਂਦੀ ਆ, ਫਿਰ ਮੈਂ ਇਹਨੂੰ ਕਲੀਨ ਕਰੂੰਗੀ। ਝਾੜੂ ਵਗੈਰਾ ਮੈਂ ਲਾ ਲਿਆ ਤੇ ਇੱਕ ਵਾਰ ਝਾੜ ਵੀ ਲਿਆ ਵਾ ਸੁੱਕੇ ਕੱਪੜੇ ਨਾਲ ਇਹਨਾਂ ਨੂੰ, ਤੇ ਇੱਕ ਵਾਰ ਮੈਂ ਕਿਹਾ ਚਲੋ ਇਦਾਂ ਕਰਕੇ ਮਾਰ ਦਿੰਦੀ ਆ ਫੇਰ ਕੱਪੜਾ। ਗੁਬਾਰੇ ਰੱਖ ਲੈਂਦੇ ਆ ਫਟਣ ਨਾ, ਉਸ ਤੋਂ ਬਾਅਦ ਫਿਰ ਬੱਚੇ ਆਉਣਗੇ ਦੁਬਾਰਾ, ਉੱਥੇ ਲਾ ਦੇਣਗੇ, ਭਾਵੇਂ ਮੈਂ ਹੀ ਲਾ ਦੂੰਗੀ ਸਫਾਈ ਕਰਕੇ। ਤੇ ਪੂਰਾ ਨਾ ਚਮਕੀਲਾ ਚਮਕੀਲਾ ਜਿਹਾ ਪਤਾ ਨਹੀਂ ਕੀ ਲੱਗ ਗਿਆ ਵਾ। ਮੈਨੂੰ ਲੱਗਦਾ ਕਿਰਨ ਦੇ ਗਾਊਨ ਨਾਲੋਂ ਨਾ, ਕਿਰਨ ਦੇ ਗਾਊਨ ਨਾਲੋਂ ਲੱਥ ਲੱਥ ਕੇ ਸਾਰੀ ਚਮਕੀਲੀ ਜਿਹੀ ਸੋਫਿਆਂ ਤੇ ਚੰਬੜ ਗਈ ਆ। ਚਲੋ ਜੀ, ਬਣੇ ਰਹੋ ਮੇਰੇ ਵਲੌਗ ਦੇ ਨਾਲ ਐਂਡ ਤੱਕ।
ਕਿਰਨ ਨੇ ਤੇ ਸਿਮਰਤ ਦੇ ਗਾਊਨ ਦਾ ਸਾਰਾ ਪੂਰਾ ਚਮਕਣਾ ਚਮਕਣਾ ਜਾਂ ਚਮਕੀਲੀ ਜਿਹੀ ਲੱਗੀ ਹੁੰਦੀ ਨਾ ਗਾਊਨਾਂ ਤੇ, ਸਾਰਾ ਜਿਹੜਾ ਵਾ ਸੋਫੇ ਤੇ ਲੱਗ ਗਿਆ ਵਾ ਲੱਥ ਕੇ, ਤੇ ਉਹ ਬੜਾ ਸਾਫ਼ ਔਖਾ ਹੋਣ ਡਿਆ। ਪਹਿਲੋਂ ਨਾ ਇਹਨੂੰ ਇੱਕ ਵਾਰ ਅੱਗੇ ਵੀ ਝਾੜ ਗਈ ਆ, ਹੁਣ ਮੈਂ ਦੁਬਾਰਾ ਫੇਰ ਥੋੜ੍ਹਾ ਜਿਹਾ ਗਿੱਲਾ ਜਿਹਾ ਕਰਕੇ ਲਿਆਈ ਆ ਕੱਪੜਾ, ਮਤਲਬ ਸੁੱਕਾ ਸੁੱਕਾ ਜਿਹਾ ਮਸ਼ੀਨ 'ਚ ਸੁਕਾ ਕੇ ਲਿਆਈ ਆ, ਗਿੱਲਾ ਗਿੱਲਾ ਸਿੱਲਾ ਸਿੱਲਾ।
ਕੱਲ੍ਹ ਨੂੰ ਨਾ ਸਾਰੇ ਸੋਫੇ ਖਿੱਚ ਕੇ ਤੇ ਫਿਰ ਮੈਂ ਇਹਨਾਂ ਨੂੰ ਸਾਫ਼ ਕਰੂੰਗੀ। ਅੱਜ ਮੈਂ ਇਦਾਂ ਹੀ ਖਿੱਚੇ ਨਹੀਂ ਆ ਸੋਫੇ, ਇਦਾਂ ਹੀ ਕਰ ਦਿੰਦੀ ਆ ਸਾਫ਼। ਪਰ ਨਾ ਇਹਦੇ ਵਿੱਚ ਚਮਕੀਲਾ ਚਮਕੀਲਾ ਜਿਹਾ ਨਾ, ਕਿਰਨ ਨੇ ਤੇ ਸਿਮਰਤ ਨੇ ਗਾਊਨ ਪਾਏ ਸੀ ਨਾ ਚਮਕੀਲੇ ਜਿਹੇ, ਮੈਨੂੰ ਲੱਗਦਾ ਉਹਨਾਂ ਦਾ ਹੀ ਲੱਗ ਗਿਆ ਵਾ ਸਾਰੇ ਚਮਕੀਲਾ ਜਿਹਾ। ਤੇ ਵੇਖਣ ਨੂੰ ਸਾਫ਼ ਲੱਗਣ ਡਿਆ ਵਾ, ਪਰ ਮੈਨੂੰ ਆਪਣੇ ਆਪ ਨਹੀਂ ਉਤਰਾ ਹੋਈ ਜਾਂਦਿਆ ਕੀ ਕਰਦਾ। ਇਹਦੇ ਤੇ ਸ਼ੀਸ਼ੇ ਤੇ ਵੀ ਪੂਰਾ ਨਾ ਕੇਕ ਚਮੜਾਤਾ, ਸਾਰਾ ਕੇਕ ਵਾਲੇ ਹੱਥ ਹੁੱਥ ਲੱਗੇ ਆ। ਫਿਰ ਇੱਕ ਵਾਰ ਇਹਨੂੰ ਇਦਾਂ ਕਰ ਲੈਣੀ ਨਾ ਸਾਫ਼, ਉਸ ਤੋਂ ਬਾਅਦ ਫਿਰ ਕੌਲਿਨ ਮਾਰ ਕੇ ਤੇ ਨੈਪਕਿਨ ਮਾਰ ਦਾਂਗੇ ਉੱਪਰ। ਜਿਹੜਾ ਡਰਾਇੰਗ ਰੂਮ ਦਾ ਤੇ ਬੈੱਡਰੂਮ ਦਾ, ਵੈਸੇ ਤਾਂ ਚਲੋ ਸਾਰਾ ਹੀ, ਪਰ ਮੇਨ ਮੈਨੂੰ ਲੱਗਦਾ ਡਰਾਇੰਗ ਰੂਮ ਦਾ ਤੇ ਬੈੱਡਰੂਮ ਦਾ ਇੰਨਾ ਬਰੀਕੀ ਦਾ ਕੰਮ ਹੁੰਦਾ ਨਾ। ਮੈਂ ਬਾਕੀ ਸਾਰੇ A to Z ਕੰਮ ਕਰ ਲਏ ਆ, ਬਾਥਰੂਮ ਵਗੈਰਾ ਵੀ ਸਾਫ਼ ਹੋ ਗਏ ਨੇ, ਸਾਰਾ ਕੁਝ ਹੋ ਗਿਆ ਵਾ, ਬਸ ਐਂਡਲੇ ਕੰਮ ਰਹਿ ਗਏ ਆ, ਡਸਟਿੰਗ ਤੇ ਪੋਚੇ।
ਪੋਚੇ ਲਾ ਕੇ ਫਿਰ ਸੈੱਟ ਕਰੂੰਗੀ, ਫਿਲਹਾਲ ਇਦਾਂ ਹੀ ਰਹਿਣ ਦਿੰਨੀ ਆ। ਇੰਨਾ ਜ਼ਿਆਦਾ ਘੱਟਾ ਝਾਕਣ ਡਿਆ ਨਾ, ਬਹੁਤ ਹੀ ਜ਼ਿਆਦਾ। ਹਜੇ ਕੋਈ ਇਹੋ ਜਿਹਾ ਦਿਨ ਨਹੀਂ ਆ ਜਿੱਦਣ ਮੈਂ ਡਸਟਿੰਗ ਨਾ ਕੀਤੀ ਹੋਊਗੀ। ਆ ਮੇਰੇ ਸਰਦਾਰ ਜੀ ਦੀ ਟੌਫੀ, ਮੇਰੇ ਸਰਦਾਰ ਜੀ ਨੂੰ ਮਿਲੀ ਸੀ ਉੱਥੇ। ਆਹ ਜਿਹੜੀਆਂ ਵਾ ਨਾ ਪੋਟਾਂ ਫੁਲਾਰ ਰੱਖਣ ਵਾਲੀਆਂ, ਇਹ ਮੈਂ ਆਪ ਬਣਾਈਆਂ ਵਾ। ਮੈਂ ਸੋਚਣ ਡਈ ਫੇਰ ਬਣਾਵਾਂ ਇਦਾਂ ਦੀਆਂ, ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਕਿੱਦਾਂ ਬਣਦੀਆਂ ਵਾ। ਬੜੀਆਂ ਈਜ਼ੀ ਨੇ, ਕੋਈ ਵੀ ਬਣਾ ਸਕਦਾ ਵਾ। ਜਿਹੜਾ ਓਪਨ ਹੁੰਦਾ ਨਾ ਸ਼ੋਕੇਸ, ਉਹਦਾ ਇਹੀ ਹੁੰਦਾ ਵਾ, ਉਹਦੀ ਰੋਜ਼ ਦੀ ਰੋਜ਼ ਡਸਟਿੰਗ, ਰੋਜ਼ ਦੀ ਰੋਜ਼ ਡਸਟਿੰਗ। ਜਿਹੜੇ ਹੁੰਦੇ ਆ ਕਵਰ ਹੋਏ ਹੁੰਦੇ, ਉੱਪਰੋਂ ਕੱਚ ਵਗੈਰਾ ਲੱਗਾ ਹੁੰਦਾ ਹਨਾ, ਉਹਨਾਂ ਦਾ ਕੋਈ ਇੰਨਾ ਨਹੀਂ ਹੁੰਦਾ। ਉਹਨਾਂ ਨੂੰ ਚਲੋ ਹਫ਼ਤੇ ਬਾਅਦ ਵੀ ਕਰ ਸਕਦੇ ਆਪਾਂ ਕਲੀਨ, ਪਰ ਜਿਹੜਾ ਓਪਨ ਵਾ ਇਹ ਤੇ ਨਹੀਂ। ਆ ਨਾ ਜਿਹੜੀ ਆਹ ਲਿਫਾਫੇ ਵਿੱਚ ਥੋੜਾ ਜਿਹਾ ਇਹ ਰੱਖ ਆ, ਉੱਥੋਂ ਲਿਆਂਦੀ ਸੀ ਨਾਗੀਆਣਾ ਸਾਹਿਬ ਤੋਂ। ਮੇਰੇ ਨਾ ਉਂਗਲ ਨੂੰ ਕੱਖ ਲੱਗਦਾ ਰਹਿੰਦਾ ਹੁੰਦਾ ਸੀ, ਹੁਣ ਠੀਕ ਆ। ਤੇ ਉਹ ਚੜਾ ਕੇ ਆਉਣੀ ਉੱਥੇ, ਉਹ ਕਹਿੰਦੇ ਕਿ ਜਿਹੜੀ ਬਚੂਗੀ ਨਾ ਵਾਪਸ ਸਾਰੀ ਚੜਾ ਕੇ ਜਾਇਓ, ਤਾਂ ਕਰਕੇ ਰੱਖੀ ਮੈਂ ਇੱਥੇ ਕਿ ਮੈਨੂੰ ਯਾਦ ਰਵੇ ਕਿ ਇਹ ਲੈ ਕੇ ਜਾਣੀ ਆ। ਆ ਨਾ ਜਦੋਂ ਕਿਰਨ ਹੈਗੀ ਸੀ 11 ਸਾਲਾਂ ਦੀ, ਉਦੋਂ ਕਿਰਨ ਨੂੰ ਮੈਂ ਆਹ ਵਾਲਾ ਕੱਪ ਜਿਹੜਾ ਆਹ ਵਾਲਾ ਨਾ, ਕਿਰਨ ਨੂੰ ਮੈਂ ਕਿਰਨ ਦੇ ਬਰਥਡੇ ਤੇ ਗਿਫਟ ਕੀਤਾ ਸੀ। ਉਦੋਂ ਕਿਰਨ 11 ਸਾਲਾਂ ਦੀ ਸੀ।
ਉੱਤੇ ਚੜ੍ਹ ਕੇ ਵੀ ਇੱਕ ਵਾਰ ਮੈਂ ਸਾਰੇ ਕੱਪੜਾ ਕੁਪੜਾ ਮਾਰ ਦਿੰਦੀ ਆ ਝਾੜ ਝੰਬ ਕੇ। ਹੁਣ ਇੱਥੇ ਡਸਟਿੰਗ ਵਗੈਰਾ ਮੈਂ ਕਰਕੇ ਹਟ ਗਈ ਸੀ, ਹੁਣ ਮੈਂ ਇੱਥੇ ਲੱਗ ਗਈ ਆ ਪੋਚੇ ਲਾਉਣ। ਪੋਚੇ ਤੇ ਵੈਸੇ ਨਾ ਬਹੁਤ ਜ਼ਿਆਦਾ ਪੈਰ ਪੂਰ ਕੱਲ੍ਹ ਦੇ ਲੱਗੇ ਆ ਤੇ ਬਹਿ ਕੇ ਹੀ ਲਾਉਣ ਵਾਲੇ ਉੱਦਾਂ ਹੋਏ ਸੀ, ਪਰ ਮੈਂ ਨਾ ਹੋ ਗਈ ਅੱਜ ਥੋੜ੍ਹੀ ਜਿਹੀ ਲੇਟ ਕੰਮ ਕੁਮ ਕਰਦਿਆਂ।
ਤੇ ਫਿਰ ਤਾਂ ਕਰਕੇ ਮੈਂ ਕਿਹਾ ਚਲੋ ਬਹਿ ਕੇ ਲਾਉਣ ਲੱਗ ਗਈ ਨਾ, ਟਾਈਮ ਬਹੁਤ ਜ਼ਿਆਦਾ ਲੱਗ ਜਾਣਾ ਵਾ। ਤਾਂ ਕਰਕੇ ਮੈਂ ਚਲੋ ਅੱਜ ਇੱਦਾਂ ਲਾ ਦਿੰਦੀ, ਕੱਲ੍ਹ ਨੂੰ ਜਰਾ ਸਵਖਤੇ ਉੱਠੂੰਗੀ ਅਤੇ ਸਵਖਤੇ ਉੱਠ ਕੇ ਸਵਖਤੇ ਸਵਖਤੇ ਫਿਰ ਇੱਕ ਵਾਰ ਸਾਫ਼ ਕਰੂੰਗੀ। ਤਾਂ ਮੈਂ ਆਪਣੇ ਵੱਲੋਂ ਤਾਂ ਬੜਾ ਕੀਤਾ ਵਾ, ਪਰ ਮੈਨੂੰ ਫਿਰ ਵੀ ਹਜੇ ਲੱਗਣ ਡਿਆ ਕਿ ਹਜੇ ਵੀ ਜਿੱਦਾਂ ਨਾ ਰਹਿ ਗਿਆ ਹੁੰਦਾ ਵਾ। ਅਤੇ ਇੱਥੇ ਗੁਬਾਰਾ ਉਹ ਲੱਗੀ ਸੀ, ਉੱਪਰ ਸਟਿੱਕਰ ਜਿਹਾ ਲੱਗਾ ਸੀ ਉਹਦਾ, ਮੈਂ ਚਲੋ ਟੇਪ ਦਾ, ਅਤੇ ਮੈਂ ਕਿਹਾ ਚਲੋ ਇੱਦਾਂ ਚਿਪਕਾ ਦਿੰਦੀ ਹਾਂ। ਅਤੇ ਪੋਚੇ ਮੈਂ ਆਹ ਟੋਕਰੀ ਬੰਬੂ ਬਾਸਕਟ ਵੀ ਨਹੀਂ, ਫਿਰ ਮੈਂ ਟਾਈਮ ਕਿ ਚਲੋ ਇਹਨੂੰ ਕੱਲ੍ਹ ਨੂੰ ਹੀ ਛੇੜੂੰਗੀ, ਹੁਣ ਅੱਜ ਕੀ ਰਹਿਣ ਦਿੰਦੀ, ਅੱਜ ਨਹੀਂ ਕੀਤਾ ਫਿਰ ਮੈਂ, ਅਤੇ ਦੂਜਾ ਵੀ ਕਰ ਲੈਂਦੇ ਹਾਂ ਹੁਣ ਜਿਹੜਾ। ਲਓ ਜੀ, ਮੈਂ ਆ ਗਈ ਹਾਂ ਪੌੜੀਆਂ ਵਾਲੇ ਪਾਸੇ ਅਤੇ ਡਰਾਇੰਗ ਰੂਮ ਦੀ ਹੋ ਗਈ ਆ ਕਲੀਨਿੰਗ ਵਗੈਰਾ, ਸਾਰਾ ਕਲੀਨ ਹੋ ਗਿਆ ਵਾ, ਬੈਡਰੂਮ ਵੀ ਹੋ ਗਿਆ, ਸਟੋਰ ਵੀ ਕਰ ਲਿਆ ਵਾ ਮੈਂ, ਅਤੇ ਹਾਲ ਦੀ ਪੌੜੀਆਂ ਵਗੈਰਾ ਮੈਂ ਕਲੀਨ ਕਰਨ ਆ ਗਈ ਆ। ਅਤੇ ਇੱਥੇ ਦੁੱਧ ਵੀ ਪਿਆ ਵਾ ਰਿੜਕਣ ਵਾਸਤੇ, ਉਹ ਮੈਂ ਹਜੇ ਨਹੀਂ ਰਿੜਕਿਆ ਅਤੇ ਮੈਂ ਰਿੜਕੂੰਗੀ ਸਾਰਾ ਕੰਮ ਕਾਰ ਕੁਰ ਕੇ, ਨਹਾ ਨੂਹ ਕੇ ਮੈਂ ਐਂਡ 'ਤੇ ਰਿੜਕ ਲੈਣਾ ਵਾ। ਅਤੇ ਕਿਉਂਕਿ ਦੁੱਧ ਰੋਜ਼ ਮਤਲਬ ਹੁੰਦਾ ਨਹੀਂ ਗਾ, ਦੂਜੇ ਤੀਜੇ ਦਿਨ ਹੀ ਹੁੰਦਾ ਵਾ। ਅਤੇ ਫਿਰ ਇੱਦਾਂ ਦੂਜੇ ਤੀਜੇ ਦਿਨ ਫਿਰ ਮੱਖਣੀ ਜਿਹੀ ਵਾਹਵਾ ਨਿਕਲ ਜਾਂਦੀ ਅਤੇ ਵਧੀਆ ਸਾਗ ਸੂਗ ਜਿੱਦਾਂ ਬਣਿਆ ਸੀ ਅਤੇ ਬੜਾ ਵਧੀਆ ਲੱਗਾ। ਹੁਣ ਮੈਂ ਸ਼ਲਗਮ ਬਣਾਉਣੇ ਆ ਇੱਕ ਦੋ ਦਿਨਾਂ ਦੇ ਵਿੱਚ, ਅਤੇ ਅੱਜ ਮੈਂ ਬਣਾਉਣੀ ਆ ਗੋਭੀ। ਅੱਜ ਮੰਡੇ ਆ ਅਤੇ ਇਹ ਜਿਹੜਾ ਵਲੋਗ ਬਣਾਉਣ ਡਈ ਆ, ਇਹ ਮੇਰਾ ਟਿਊਜ਼ਡੇ ਨੂੰ ਜਾਣਾ ਵਾ। ਅਤੇ ਇੱਥੇ ਮੈਂ ਮੰਜਾ ਮੁੰਜਾ ਹਟਾ ਕੇ ਸਾਰਾ ਇੱਕ ਵਾਰ ਘੱਟਾ ਘੁੱਟਾ ਜਿਹੜਾ ਵਾ ਕਲੀਨ ਕਰ ਦਿੰਦੀ ਆ। ਬਸ ਸਾਡੇ ਨਾ ਥੋੜ੍ਹਾ ਡਰਾਇੰਗ ਰੂਮ 'ਚ ਮੈਨੂੰ ਲੱਗਾ ਜਿੱਦਾਂ ਵੀ ਡਸਟ ਜਿਹੀ ਬਹੁਤ ਜ਼ਿਆਦਾ ਹੋ ਗਈ ਆ, ਅਤੇ ਬਾਕੀ ਸਾਡੇ ਕਲੀਨ ਹੀ ਆ, ਇੰਨਾ ਕੋਈ ਗੰਦਾ ਹੈ ਨਹੀਂ ਗਾ ਕੋਈ ਖਾਸ। ਅਤੇ ਸਾਰਾ ਮੈਂ ਇੱਧਰੋਂ ਵੀ ਪੋਚੇ ਪੂਚੇ ਲਾ ਲੈਂਦੀ ਆਪਣੇ। ਹਜੇ ਮੇਰੇ ਉਹ ਬੈੱਡ ਦੀ ਢੋਅ ਵਗੈਰਾ ਜਿਹੜੀ ਉਹ ਸਾਰੀ ਕਲੀਨ ਹੋਣ ਵਾਲੀ, ਉੱਤੋਂ ਹਜੇ ਮੈਂ ਡਸਟਿੰਗ ਨਹੀਂ ਕੀਤੀ ਉਹਦੀ, ਉਹ ਕਰ ਲੂੰਗੀ। ਅਤੇ ਬੈੱਡ ਬੁੱਡ ਦੀਆਂ ਚਾਦਰਾਂ ਜਿਹੜੀਆਂ ਉਹ ਮੈਂ ਇੱਕ ਵਾਰ ਝਾੜ ਝੰਬ ਦਿੱਤੀਆਂ ਵਾ। ਅਤੇ ਇੱਥੇ ਪੋਚਾ ਮੈਂ ਲਾਉਣ ਡਈ ਅਤੇ ਨਾਲ ਹੀ ਚਮਕਦੇ ਜਾਣ ਡੇ ਫਰਸ਼, ਅਤੇ ਬੜਾ ਵਧੀਆ ਲੱਗਣ ਡਿਆ ਵਾ।
ਆ ਵੀ ਮੈਂ ਮਾਰ ਲੈਂਦੀ ਆ ਢੋਅ ਤੇ ਕੱਪੜਾ, ਇੱਧਰ ਪਰਦੇ ਸਾਈਡ ਤੇ ਕਰਦਾ। ਪੱਖਾ ਚੱਲਣ ਡਿਆ, ਬੰਦ ਕਰਦਾ। ਅੱਧੀ ਲੂਪੀ ਦੇ ਵਿੱਚ ਪੋਚੇ ਲੱਗ ਗਏ। ਮੈਂ ਨਾ ਪੱਖਾ ਤਾਂ ਚਲਾ ਦਿੰਦੀ ਕਿ ਛੇਤੀ ਸੁੱਕ ਜਾਣ ਪੋਚੇ। ਮੈਂ ਡਸਟਿੰਗ ਵਗੈਰਾ ਇੱਥੋਂ ਦੀ ਕਰ ਲੈਂਦੀ ਆ ਸਾਰੇ। ਘੱਟਾ ਮਿੱਟੀ ਜਿਹੜਾ ਫਿਰ ਵੀ ਆ ਹੀ ਜਾਂਦਾ ਵਾ, ਭਾਵੇਂ ਜਿੰਨਾ ਮਰਜ਼ੀ ਕਰੀ ਜਾਓ, ਰੋਜ਼ ਦਾ ਰੋਜ਼ ਕਰੀ ਜਾਓ, ਤਾਂ ਵੀ ਘੱਟਾ ਹੁੰਦਾ ਹੀ ਆ। ਹੁਣ ਨਾ ਗਰਮ ਬੈੱਡਾਂ ਹੁੰਦੀਆਂ ਚਾਦਰਾਂ ਜਿਹੜੀਆਂ ਕੱਢ ਕੇ ਵਿਛਾਉਣ ਵਾਲੀਆਂ, ਬਸ ਹੁਣ ਕੱਢਣੀਆਂ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕੱਢ ਦੇਣੀਆਂ।
ਇੱਧਰੋਂ ਵੀ ਮੈਂ ਸਾਰੇ ਕਰ ਲੈਂਦੀ ਹਾਂ ਬੈੱਡ ਬੁੱਡ ਸਾਫ਼, ਇੱਕ ਵਾਰ ਮਾਰ ਲੈਂਦੀ ਹਾਂ ਕੱਪੜਾ, ਅਤੇ ਇੱਥੇ ਟੇਬਲ ਦੇ ਉੱਪਰ ਵੀ ਮੈਂ ਮਾਰ ਲੈਂਦੀ ਹਾਂ ਕੱਪੜਾ। ਅਤੇ ਨਾ ਬੱਚਿਆਂ ਨੇ ਇੱਦਾਂ ਹੀ ਨੋਟਬੁੱਕਾਂ ਵਗੈਰਾ ਨਾ ਇੱਥੇ ਰੱਖੀਆਂ ਹੁੰਦੀਆਂ ਵਾ, ਰਾਤ ਨੂੰ ਸਾਰਾ ਬੈਗ ਬੂਗ ਕਿਰਨ ਹੁਣਾਂ ਦੇ ਇੱਥੇ ਪਏ ਹੁੰਦੇ, ਅਤੇ ਜਿਹੜੀ ਨਹੀਂ ਖੜ੍ਹਦੇ ਉਹ ਫਿਰ ਇੱਥੇ ਛੱਡ ਜਾਂਦੇ ਆ। ਜਦੋਂ ਸਕੂਲ ਚੇਂਜ ਕਰਕੇ ਬੁੱਕਾਂ ਖੜ੍ਹਨੀਆਂ ਹੁੰਦੀਆਂ ਦੂਜੇ ਤੀਜੇ ਦਿਨ, ਬਾਕੀ ਤਾਂ ਇਹਨਾਂ ਨੇ ਅੰਦਰ ਰੱਖ ਦਿੰਦੀਆਂ ਹੁੰਦੀਆਂ ਅਤੇ ਕੋਈ ਰਹਿ ਜਾਂਦੀ ਇੱਕ ਅੱਧੀ।
ਤੇ ਇੱਥੋਂ ਵੀ ਮੈਂ ਸਾਰੇ ਅਲਮੀਰਾ ਵਗੈਰਾ ਨਾ, ਇਹ ਮੈਨੂੰ ਲੱਗਦਾ ਇੱਕ ਹਫ਼ਤਾ ਹੋ ਗਿਆ ਹੋਣਾ ਮੈਂ ਅਲਮੀਰਾ ਨੂੰ ਖਿੱਚ ਖੁੱਚ ਕੇ ਨਹੀਂ ਗਾਂਹ ਪਿਛਾਂਹ ਕੀਤਾ। ਤੇ ਬਸ ਇੱਕ ਦੋਵਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਮੈਂ ਐ ਕਲੀਨ ਕਰ ਦੇਣਾ, ਕਿਉਂਕਿ ਸਾਡੇ ਘਰ ਬਹੁਤ ਜਲਦ ਕੋਈ ਆਉਣ ਵਾਲਾ ਵਾ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਇੱਕ ਵਾਰ ਐਂ ਘਰ ਦੀ ਸਾਫ ਸਫਾਈ ਫੇਰ ਦੁਬਾਰਾ ਤੋਂ ਕਰ ਦੇਣੀ ਆ। ਤੇ ਜਿਹੜੀਆਂ ਬੈੱਡ ਸ਼ੀਟਾਂ ਨੇ ਉਹ ਤਾਂ ਚਲੋ ਹਜੇ ਗਰਮ ਮੈਂ ਕੱਢੀਆਂ ਨਹੀਂ ਗੀਆਂ, ਕੱਢ ਕੇ ਤੇ ਫਿਰ ਉਹਨਾਂ ਨੂੰ ਵਿਛਾ ਦਾਂਗੇ ਕਿਸੇ ਦਿਨ। ਬਸ ਦੋਵਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਮੈਂ ਵਿਛਾ ਦੇਣੀਆਂ ਵਾ। ਇੱਥੇ ਮੈਂ ਆਪਣੇ ਮੇਨ ਡੋਰ ਵਾ, ਇਹਦੇ ਉੱਤੇ ਵੀ ਨਾ ਘੱਟਾ ਪੈ ਜਾਂਦਾ, ਮੈਂ ਕਿਹਾ ਚਲੋ ਥੋੜ੍ਹਾ ਮਾਰ ਹੀ ਦਿੰਦੇ ਕੱਪੜਾ। ਤੇ ਅੱਜ ਮੈਂ ਜਿਹੜੇ ਰੂਮਾਂ ਦੇ ਦਰਵਾਜ਼ੇ ਆ ਉਹਨਾਂ 'ਤੇ ਕੱਪੜਾ ਨਹੀਂ ਸੀ ਮਾਰਿਆ, ਕਿਉਂਕਿ ਅੱਜ ਨਾ ਮੈਂ ਥੋੜ੍ਹੀ ਲੇਟ ਹੋ ਗਈ, ਮੈਂ ਮੰਮੀ ਘਰ ਚਲ ਗਈ।
ਲਓ ਜੀ, ਸਾਰਾ ਹੋ ਗਿਆ ਵਾ ਸਾਫ ਸੁਥਰਾ ਇੱਧਰਲੀ ਸਾਈਡ ਵੀ। ਤੇ ਪਰਦੇ ਮੈਂ ਕਰ ਦਿੰਨੀ ਆ ਸਹੀ ਪਹਿਲਾਂ। ਤੇ ਪਰਦੇ ਇਦਾਂ ਸਹੀ ਕਰ ਲੈਂਦੇ ਆ ਪਹਿਲਾਂ। ਪਰਦੇ ਨਾ ਬਹੁਤੇ ਹੌਲੇ ਨੇ, ਪਰਦੇ ਨਾ ਬੜੇ ਹੌਲੇ ਹੌਲੇ ਜਿਹੇ ਆ। ਮੈਨੂੰ ਚਾਹੀਦਾ ਸੀ ਥੋੜ੍ਹੇ ਨਾ ਪਰਦੇ ਹੈਵੀ ਲੈ ਲੈਂਦੀ। ਸਟੋਰ ਦਾ ਵੀ ਸਭ ਸਾਫ਼ ਹੋ ਗਿਆ, ਬੈੱਡਰੂਮ ਵੀ ਪੂਰਾ ਕਲੀਨ ਹੋ ਗਿਆ ਵਾ। ਆਹ ਕਿਰਨ ਦਾ ਗਾਊਨ ਪਿਆ ਕੱਲ੍ਹ ਵਾਲਾ, ਜਿਹੜਾ ਕੱਲ੍ਹ ਪਾਇਆ ਸੀ ਨਾ, ਇਹਨੂੰ ਵਾਸ਼ ਨਹੀਂ ਕਰਨਾ, ਇੱਦਾਂ ਹੀ ਰੱਖ ਦੇਣਾ ਵਾ। ਤਾਂ ਕਰਕੇ ਮੈਂ ਰੱਖਿਆ ਕਿ ਚਲੋ ਥੋੜ੍ਹਾ ਨਾ ਹੋ ਜੇ, ਹਵਾ ਹੁਵਾ ਜਿਹੀ ਨਿਕਲ ਜੇ ਵਿੱਚੋਂ। ਤੇ ਕਿਚਨ ਵੀ ਆਪਣਾ ਹੋ ਗਿਆ ਪੂਰਾ ਕਲੀਨ। ਉਹ ਕੜਾਹੀ 'ਚ ਥੋੜ੍ਹਾ ਜਿਹਾ ਤੇਲ ਬਚਿਆ ਕੱਲ੍ਹ ਵਾਲਾ, ਕੁਛ ਕੱਢਤਾ, ਥੋੜ੍ਹਾ ਜਿਹਾ ਬਚਿਆ ਇੱਕ ਇੱਕ ਤੜਕੇ ਜੋਗਾ। ਤੇ ਬਾਕੀ ਸਾਰੀ ਮੈਂ ਕਲੀਨ ਕਰ ਲਈ ਆ। ਮੈਟ ਵਗੈਰਾ ਰਹਿ ਗਏ ਵਿਛਣ ਵਾਲੇ, ਚਲੋ ਮੈਟ ਵੀ ਵਿਛਾ ਲੈਂਦੀ ਪਹਿਲਾਂ। ਲੋ ਜੀ, ਮੈਟ ਮੈਂ ਵਿਛਾ ਤਾ ਵਾ ਇੱਥੇ ਤੇ ਬੜਾ ਸੋਹਣਾ ਲੱਗਣ ਡਿਆ, ਪਿਆਰਾ ਲੱਗਣ ਡਿਆ ਪਿਆ ਵਾ। ਅੱਜ ਥੋੜ੍ਹਾ ਮੈਂ ਲੇਟ ਕਰ ਲਿਆ ਸੀ ਕੰਮ, ਤਾਂ ਕਰਕੇ। ਤੇ ਆਪਾਂ ਇੱਕ ਵਾਰ ਸਪਰੇਅ ਵਗੈਰਾ ਨਾ ਸਾਰੇ ਪਾ ਦਿੰਦੇ, ਇਹਨੂੰ ਫਰੈਗਨੈਂਸ ਆਉਣ ਲੱਗ ਜਾਂਦੀ ਆ ਤੇ ਫਿਰ ਬੜਾ ਫਰੈਸ਼ਨੈਸ ਫਰੈਸ਼ਨੈਸ ਜਿਹਾ ਲੱਗਦਾ ਵਾ, ਪੂਰਾ ਫਰੈਸ਼ ਹੋ ਜਾਂਦਾ ਵਾ ਨਾ, ਬੜਾ ਪਿਆਰਾ ਲੱਗਦਾ ਫਿਰ ਆਪਣਾ ਆਪ ਨੂੰ। ਇੱਥੇ ਵੀ ਮਾਰ ਲੈਂਦੇ ਆ। ਤੇ ਬੈੱਡਰੂਮ ਵਿੱਚ ਦੂਸਰੀ ਵਾਲੀ ਸਪਰੇਅ ਬੈੱਡਰੂਮ 'ਚ ਮੈਂ ਕਰਦੀ ਆ, ਤਾਂ ਨਹੀਂ ਅੰਦਰ ਮਾਰਿਆ। ਤੇ ਇੱਧਰ ਡਰਾਇੰਗ ਰੂਮ 'ਚ ਵੀ ਪੂਰਾ ਇੱਕ ਵਾਰ ਹੋ ਜੇ, ਕਲੀਨ ਹੋ ਜਾਂਦਾ। ਇੱਥੇ ਮੈਂ ਨਾ ਮੈਟ ਨਹੀਂ ਹੁਣ ਵਿਛਾਉਂਦੀ ਇਹ, ਕਿਉਂਕਿ ਇੱਧਰ ਨਾ ਆਵਾਜਾਈ ਬਹੁਤ ਜ਼ਿਆਦਾ ਵਾ ਨਾ ਹੁਣ, ਤਾਂ ਕਰਕੇ ਮੈਂ ਮੈਟ ਨਹੀਂ ਵਿਛਾਉਂਦੀ ਕਿ ਗੰਦਾ ਹੋ ਜਾਣਾ। ਮੈਂ ਕਿਹਾ ਉਦੋਂ ਹੀ ਵਿਛਾਊਂਗੀ ਜਦੋਂ ਕਿਸੇ ਨੇ ਆਉਣਾ ਆਉਣਾ ਹੋਊਗਾ, ਉਦੋਂ ਵਿਛਾ ਲਾਂਗੇ, ਹੈ ਨਾ। ਤੇ ਤਾਂ ਕਰਕੇ ਮੈਂ ਮੈਟ ਵਿਛਾਉਂਦੀ ਨਹੀਂ ਹੁਣ। ਨਹੀਂ ਤਾਂ ਅੱਗੇ ਮੈਂ ਗਰਮੀਆਂ 'ਚ ਰੋਜ਼ ਹੀ ਮੈਟ ਵਿਛਾਉਂਦੀ ਹੁੰਦੀ, ਰੋਜ਼ ਹੀ। ਹੁਣ ਮੈਂ ਬਸ ਉਹ ਵਾਲਾ ਜਿਹੜਾ ਮੈਟ ਵਿਛਿਆ ਉਹ ਤੇ ਜਿਹੜਾ ਕਿਚਨ ਦੇ ਮੈਟ ਵਾ ਉਹ ਤਾਂ ਵਿਛਣੇ ਹੀ ਹੁੰਦੇ ਆ। ਇੱਕ ਆਹ ਤੇ ਇੱਕ ਅੰਦਰ ਵਿਛਿਆ ਵਾ ਕਿਚਨ 'ਚ, ਹੋਰ ਮੈਂ ਮੈਟ ਨਹੀਂ ਕੋਈ ਵਿਛਾਉਂਦੀ। ਤੇ ਰਹਿ ਗਿਆ ਵਾ ਦੁੱਧ ਰਿੜਕਣ ਵਾਲਾ, ਥੋੜ੍ਹੀ ਦੇਰ ਤੱਕ ਆਪਾਂ ਦੁੱਧ ਵੀ ਰਿੜਕ ਲੈਣਾ ਵਾ। ਤੇ ਹੁਣ ਮੈਂ ਪਹਿਲਾਂ ਨਹਾ ਧੋ ਲੈਂਦੀ ਆ ਤੇ ਵਲੌਗ ਦਾ ਵੀ ਕਰ ਦਿੰਦੀ ਇੱਥੇ ਐਂਡ। ਤੇ ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ, ਤਦ ਤੱਕ ਆਪਣਾ ਰੱਖਿਓ ਬਹੁਤ ਸਾਰਾ ਖਿਆਲ। Bye bye.